ਬਹੁਤ ਖੁਸ਼ੀ ਹੋ ਰਹੀ ਹੈ, ਯਾਨੀ ਕਿ ਬਹੁਤ ਹੀ ਯਾਨੀ ਕਿ ਸੰਗਤਾਂ ਦਾ ਉਤਸ਼ਾਹ ਵੱਧ ਰਿਹਾ ਕਾਫੀ, ਬਹੁਤ ਵਧੀਆ ਯਾਨੀ ਕਿ ਉਤਸ਼ਾਹ ਵੱਧ ਰਿਹਾ। ਸਾਨੂੰ ਵੀ ਬਾਬਾ ਦੀਪ ਸਿੰਘ ਭਰੋਸਾ ਆ, ਅਸੀਂ ਵੀ ਉਹਦੇ ਔਰ ਲੈ ਕੇ ਉਹਦੇ ਭਰੋਸੇ ਤੇ ਆ ਰਹੇ ਹਾਂ। ਬਹੁਤ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ, ਯਮੁਨਾ ਨਗਰ ਦਿੱਲੀ ਤੱਕ ਤੋਂ ਆ ਰਹੀ ਹੈ, ਅੰਬਾਲੇ ਤੋਂ ਆ ਰਹੀ ਹੈ। ਹਰ ਮਨੋਕਾਮਨਾ ਬਹੁਤ ਪੂਰੀ ਹੁੰਦੀ ਹੈ ਲੋਕਾਂ ਦੀ। ਬਸ ਅਸੀਂ ਇਹ ਬਾਬਾ ਦੀਪ ਸਿੰਘ ਮੰਗ- ਮੰਗਿਆ, ਸਾਡੇ ਦੁੱਖ ਦੂਰ ਹੋ ਜਾਏ ਤੇ ਸਾਡੇ ਬਾਬਾ ਦੀਪ ਸਿੰਘ ਕਿਰਪਾ ਹੋ ਜਾਵੇ ਬਸ। ਸੰਗਤ ਨੂੰ ਇਹ ਕਹਾਂਗੇ ਕਿ ਵੱਧ ਤੋਂ ਵੱਧ ਆ ਕੇ ਲਾਹਾ ਲਓ ਬਾਬਾ ਜੀ ਦੀ ਧਰਤੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਕਿਹੋ ਜਿਹਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਸਾਨੂੰ, ਬਹੁਤ ਅੱਛਾ ਲੱਗ ਰਿਹਾ। ਮੈਂ ਤੇ ਮੇਰੀ ਮਿਸਿਸ ਨਾਲ ਆਏ ਤੇ ਸਾਡਾ ਤੀਜਾ ਚੁਪਹਿਰਾ ਹੈ ਅੱਜ ਤੇ ਬਹੁਤ ਖੁਸ਼ੀ ਹੋ ਰਹੀ ਹੈ, ਯਾਨੀ ਕਿ ਬਹੁਤ ਹੀ ਯਾਨੀ ਕਿ ਸੰਗਤਾਂ ਦਾ ਉਤਸ਼ਾਹ ਵੱਧ ਰਿਹਾ ਕਾਫੀ, ਬਹੁਤ ਵਧੀਆ ਯਾਨੀ ਕਿ ਉਤਸ਼ਾਹ ਵੱਧ ਰਿਹਾ। ਸਾਨੂੰ ਵੀ ਬਾਬਾ ਦੀਪ ਸਿੰਘ ਭਰੋਸਾ ਆ, ਅਸੀਂ ਵੀ ਉਹਦੇ ਔਰ ਲੈ ਕੇ ਉਹਦੇ ਭਰੋਸੇ ਤੇ ਆ ਰਹੇ ਹਾਂ।
ਕਹਿੰਦੇ ਕੋਈ ਵੀ ਅ, ਮਨੋਕਾਮਨਾ ਹੋਵੇ ਤਾਂ ਪੂਰੀ ਜ਼ਰੂਰ ਹੁੰਦੀ ਆ।
ਹਾਂਜੀ ਹਾਂਜੀ, ਜ਼ਰੂਰ ਹੁੰਦੀ ਹੈ ਜੀ। ਬਹੁਤ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ, ਯਮੁਨਾ ਨਗਰ ਦਿੱਲੀ ਤੱਕ ਤੋਂ ਆ ਰਹੀ ਹੈ, ਅੰਬਾਲੇ ਤੋਂ ਆ ਰਹੀ ਹੈ। ਹਰ ਮਨੋਕਾਮਨਾ ਬਹੁਤ ਪੂਰੀ ਹੁੰਦੀ ਹੈ ਲੋਕਾਂ ਦੀਆਂ।
ਤੁਸੀਂ ਕਦੇ ਕੁਝ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਬਸ ਅਸੀਂ ਇਹ ਬਾਬਾ ਦੀਪ ਸਿੰਘ ਮੰਗ- ਮੰਗਿਆ, ਸਾਡੇ ਦੁੱਖ ਦੂਰ ਹੋ ਜਾਏ ਤੇ ਸਾਡੇ ਬਾਬਾ ਦੀਪ ਸਿੰਘ ਕਿਰਪਾ ਹੋ ਜਾਵੇ ਬਸ। ਬਸ ਇਹ ਤੋਂ ਕੁਛ ਨਹੀਂ ਬਸ। ਹਾਂਜੀ।
ਕਿੰਨਾ ਕੁ ਯਕੀਨ ਵਾਏ ਬਾਬਾ ਦੀਪ ਸਿੰਘ ਜੀ ਤੇ ਹੈਗਾ ਜੀ?
ਸੌ ਪਰਸੈਂਟ ਆ ਜੀ ਬਾਬਾ ਜੀ ਤੇ।
ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੇ ਦਰਸ਼ਨ ਕਰ ਰਹੇ ਨੇ?
ਸੰਗਤ ਨੂੰ ਇਹ ਕਹਾਂਗੇ ਕਿ ਵੱਧ ਤੋਂ ਵੱਧ ਆ ਕੇ ਲਾਹਾ ਲਓ ਬਾਬਾ ਜੀ ਦੀ ਧਰਤੀ ਆ ਕੇ।
ਠੀਕ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਕਿਹੋ ਜਿਹਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਸਾਨੂੰ, ਬਹੁਤ ਅੱਛਾ ਲੱਗ ਰਿਹਾ। ਮੈਂ ਤੇ ਮੇਰੀ ਮਿਸਿਸ ਨਾਲ ਆਏ ਤੇ ਸਾਡਾ ਤੀਜਾ ਚੁਪਹਿਰਾ ਹੈ ਅੱਜ ਤੇ ਬਹੁਤ ਖੁਸ਼ੀ ਹੋ ਰਹੀ ਹੈ, ਯਾਨੀ ਕਿ ਬਹੁਤ ਹੀ ਯਾਨੀ ਕਿ ਸੰਗਤਾਂ ਦਾ ਉਤਸ਼ਾਹ ਵੱਧ ਰਿਹਾ ਕਾਫੀ, ਬਹੁਤ ਵਧੀਆ ਯਾਨੀ ਕਿ ਉਤਸ਼ਾਹ ਵੱਧ ਰਿਹਾ। ਸਾਨੂੰ ਵੀ ਬਾਬਾ ਦੀਪ ਸਿੰਘ ਭਰੋਸਾ ਆ, ਅਸੀਂ ਵੀ ਉਹਦੇ ਔਰ ਲੈ ਕੇ ਉਹਦੇ ਭਰੋਸੇ ਤੇ ਆ ਰਹੇ ਹਾਂ।
ਕਹਿੰਦੇ ਕੋਈ ਵੀ ਅ, ਮਨੋਕਾਮਨਾ ਹੋਵੇ ਤਾਂ ਪੂਰੀ ਜ਼ਰੂਰ ਹੁੰਦੀ ਆ।
ਹਾਂਜੀ ਹਾਂਜੀ, ਜ਼ਰੂਰ ਹੁੰਦੀ ਹੈ ਜੀ। ਬਹੁਤ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ, ਯਮੁਨਾ ਨਗਰ ਦਿੱਲੀ ਤੱਕ ਤੋਂ ਆ ਰਹੀ ਹੈ, ਅੰਬਾਲੇ ਤੋਂ ਆ ਰਹੀ ਹੈ। ਹਰ ਮਨੋਕਾਮਨਾ ਬਹੁਤ ਪੂਰੀ ਹੁੰਦੀ ਹੈ ਲੋਕਾਂ ਦੀਆਂ।
ਤੁਸੀਂ ਕਦੇ ਕੁਝ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਬਸ ਅਸੀਂ ਇਹ ਬਾਬਾ ਦੀਪ ਸਿੰਘ ਮੰਗ- ਮੰਗਿਆ, ਸਾਡੇ ਦੁੱਖ ਦੂਰ ਹੋ ਜਾਏ ਤੇ ਸਾਡੇ ਬਾਬਾ ਦੀਪ ਸਿੰਘ ਕਿਰਪਾ ਹੋ ਜਾਵੇ ਬਸ। ਬਸ ਇਹ ਤੋਂ ਕੁਛ ਨਹੀਂ ਬਸ। ਹਾਂਜੀ।
ਕਿੰਨਾ ਕੁ ਯਕੀਨ ਵਾਏ ਬਾਬਾ ਦੀਪ ਸਿੰਘ ਜੀ ਤੇ ਹੈਗਾ ਜੀ?
ਸੌ ਪਰਸੈਂਟ ਆ ਜੀ ਬਾਬਾ ਜੀ ਤੇ।
ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੇ ਦਰਸ਼ਨ ਕਰ ਰਹੇ ਨੇ?
ਸੰਗਤ ਨੂੰ ਇਹ ਕਹਾਂਗੇ ਕਿ ਵੱਧ ਤੋਂ ਵੱਧ ਆ ਕੇ ਲਾਹਾ ਲਓ ਬਾਬਾ ਜੀ ਦੀ ਧਰਤੀ ਆ ਕੇ।
ਠੀਕ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਕਿਹੋ ਜਿਹਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਸਾਨੂੰ, ਬਹੁਤ ਅੱਛਾ ਲੱਗ ਰਿਹਾ। ਮੈਂ ਤੇ ਮੇਰੀ ਮਿਸਿਸ ਨਾਲ ਆਏ ਤੇ ਸਾਡਾ ਤੀਜਾ ਚੁਪਹਿਰਾ ਹੈ ਅੱਜ ਤੇ ਬਹੁਤ ਖੁਸ਼ੀ ਹੋ ਰਹੀ ਹੈ, ਯਾਨੀ ਕਿ ਬਹੁਤ ਹੀ ਯਾਨੀ ਕਿ ਸੰਗਤਾਂ ਦਾ ਉਤਸ਼ਾਹ ਵੱਧ ਰਿਹਾ ਕਾਫੀ, ਬਹੁਤ ਵਧੀਆ ਯਾਨੀ ਕਿ ਉਤਸ਼ਾਹ ਵੱਧ ਰਿਹਾ।
ਸਾਨੂੰ ਵੀ ਬਾਬਾ ਦੀਪ ਸਿੰਘ ਭਰੋਸਾ ਆ, ਅਸੀਂ ਵੀ ਉਹਦੇ ਔਰ ਲੈ ਕੇ ਉਹਦੇ ਭਰੋਸੇ ਤੇ ਆ ਰਹੇ ਹਾਂ।
ਕਹਿੰਦੇ ਕੋਈ ਵੀ ਅ, ਮਨੋਕਾਮਨਾ ਹੋਵੇ ਤਾਂ ਪੂਰੀ ਜ਼ਰੂਰ ਹੁੰਦੀ ਆ।
ਹਾਂਜੀ ਹਾਂਜੀ, ਜ਼ਰੂਰ ਹੁੰਦੀ ਹੈ ਜੀ। ਬਹੁਤ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ, ਯਮੁਨਾ ਨਗਰ ਦਿੱਲੀ ਤੱਕ ਤੋਂ ਆ ਰਹੀ ਹੈ, ਅੰਬਾਲੇ ਤੋਂ ਆ ਰਹੀ ਹੈ। ਹਰ ਮਨੋਕਾਮਨਾ ਬਹੁਤ ਪੂਰੀ ਹੁੰਦੀ ਹੈ ਲੋਕਾਂ ਦੀਆਂ।
ਤੁਸੀਂ ਕਦੇ ਕੁਝ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਬਸ ਅਸੀਂ ਇਹ ਬਾਬਾ ਜੀ ਤੋਂ ਮੰਗਿਆ, ਸਾਡੇ ਦੁੱਖ ਦੂਰ ਹੋ ਜਾਏ ਤੇ ਸਾਡੇ ਬਾਬਾ ਦੀਪ ਸਿੰਘ ਕਿਰਪਾ ਹੋ ਜਾਵੇ ਬਸ।
ਹੂੰ।
ਬਸ ਇਹ ਤੋਂ ਕੁਛ ਨਹੀਂ ਬਸ। ਹਾਂਜੀ।
ਕਿੰਨਾ ਕੁ ਯਕੀਨ ਵਾਏ ਬਾਬਾ ਦੀਪ ਸਿੰਘ ਜੀ ਤੇ ਹੈਗਾ ਜੀ?
ਸੌ ਪਰਸੈਂਟ ਆ ਜੀ ਬਾਬਾ ਜੀ ਤੇ।
ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੇ ਦਰਸ਼ਨ ਕਰ ਰਹੇ ਨੇ?
ਸੰਗਤ ਨੂੰ ਇਹ ਕਹਾਂਗੇ ਕਿ ਵੱਧ ਤੋਂ ਵੱਧ ਆ ਕੇ ਲਾਹਾ ਲਓ ਬਾਬਾ ਜੀ ਦੀ ਧਰਤੀ ਆ ਕੇ।
ਠੀਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।